ਇੱਕ ਸਵਾਲ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਹੁੰਦਾ ਹੈ ਕਿ ਭੂਤ ਪ੍ਰੇਤ ਹੁੰਦੇ ਆ ਜਾਂ ਨਹੀਂ ਹੁੰਦੇ। ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਅਸੀਂ ਇਹ ਤਾਂ ਮੰਨਦੇ ਹਾਂ ਕਿ ਬਿਨਾਂ ਸਰੀਰ ਤੋਂ, ਬਿਨਾਂ ਦੇਹ ਤੋਂ ਗੁਰੂ ਸਾਹਿਬਾਨ, ਪੀਰ ਫਕੀਰ, ਸ਼ਹੀਦ ਸਿੰਘ, ਦੇਵੀ ਦੇਵਤੇ, ਪੀਰ ਪੈਗੰਬਰ ਹੁੰਦੇ ਐ। ਸਾਡੀਆਂ ਔਖੇ ਵੇਲੇ ਅਰਦਾਸਾਂ ਵੀ ਕਬੂਲ ਕਰਦੇ ਐ, ਸਾਡੇ ਪਰਿਵਾਰ 'ਚ ਖੁਸ਼ੀਆਂ ਵੀ ਲੈ ਕੇ ਆਉਂਦੇ ਐ। ਸਾਡੇ ਤੇ ਜਦੋਂ ਦੁੱਖ ਦਰਦ ਪੈਂਦਾ, ਅਸੀਂ ਅਰਦਾਸ ਕਰਦੇ ਹਾਂ ਤਾਂ ਸਾਡਾ ਦੁੱਖ ਦੂਰ ਕਰਨ ਲਈ ਉਹ ਆਉਂਦੇ ਐ। ਮਤਲਬ ਕਿ ਅਸੀਂ ਕਹਿ ਦਿੰਦੇ ਹਾਂ ਗੁਰੂ ਸਾਹਿਬਾਨ, ਪੀਰ ਫਕੀਰ, ਸ਼ਹੀਦ ਸਿੰਘ ਸਾਡੇ ਅੰਗ ਸੰਗ ਨੇ, ਪਰ ਅਸੀਂ ਇਹ ਨਹੀਂ ਮੰਨਦੇ ਕਿ ਬਿਨਾਂ ਸਰੀਰ ਤੋਂ ਭੂਤ ਪ੍ਰੇਤ ਹੁੰਦੇ ਐ। ਜਾਂ ਤਾਂ ਮੰਨੋ ਇਸ ਦੁਨੀਆ ਤੇ ਕੁਝ ਵੀ ਨਹੀਂ ਹੈਗਾ, ਜਾਂ ਮੰਨੋ ਸਭ ਕੁਝ ਹੈ। ਅਸੀਂ ਹਮੇਸ਼ਾ ਆਪਣੇ ਆਪ ਦੀ ਗੱਲ ਨੂੰ ਸਾਬਤ ਕਰਨ ਲਈ ਗੁਰਬਾਣੀ ਦਾ ਸਹਾਰਾ ਲੈ ਲੈਂਦੇ ਹਾਂ, ਤੇ ਸਹਾਰਾ ਲੈਂਦਾ ਕੌਣ ਹੈ? ਸਾਡੇ ਵਰਗੇ, ਜਿਨ੍ਹਾਂ ਨੇ ਕਦੀ ਉਹਨਾਂ ਨੂੰ ਪੜ੍ਹਿਆ ਨਹੀਂ ਗਾ। ਅਸੀਂ ਦੂਰੋਂ ਮੱਥਾ ਟੇਕ ਕੇ ਆਉਣ ਵਾਲੇ ਲੋਕ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਖੋਲ੍ਹ ਕੇ ਪੜ੍ਹਾਂਗੇ ਤਾਂ ਜਾਣਾਂਗੇ ਪੂਰਾ ਬ੍ਰਹਿਮੰਡ ਸਮਾਇਆ ਹੋਇਆ ਉਹਨਾਂ ਦੇ ਵਿੱਚ। ਸਾਡੇ ਜਿਹੜੇ ਸੈਟੇਲਾਈਟ ਜਾਂਦੇ ਆ, ਇਹ ਤਾਂ ਕਦੇ ਮਿਲਕੀ ਵੇਵ ਜਿਹੜੀ ਗਲੈਕਸੀ ਆ ਉਹ ਤੋਂ ਪਾਰ ਨਹੀਂ ਗਏ। ਇਹਨਾਂ ਨੂੰ ਪਤਾ ਹੀ ਨਹੀਂ ਅਨੰਤ ਕਿੱਡਾ ਬ੍ਰਹਿਮੰਡ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਦੱਸਿਆ ਨਾ ਕਿੰਨੇ ਪਤਾਲ ਲੋਕ ਨੇ, ਕਿੰਨਾ ਵੱਡਾ ਬ੍ਰਹਿਮੰਡ ਹੈ। ਤੇ ਸਾਡੇ ਵਾਲੇ ਸੈਟੇਲਾਈਟ ਨਾਸਾ ਨੂਸਾ ਵਾਲੇ ਆ, ਇਸਰੋ ਵਾਲੇ ਤਾਂ ਹਾਲੇ ਤੱਕ ਮਿਲਕੀ ਵੇਵ ਗਲੈਕਸੀ ਚੋਂ ਬਾਹਰ ਨਹੀਂ ਨਿਕਲੇ। ਇਹ ਜਿਹੜੀ ਸੱਚਖੰਡ ਦੀ ਗੱਲ ਕਰਦੇ ਹਾਂ, ਲੋਕ ਪਰਲੋਕ ਦੀ ਗੱਲ ਕਰਦੇ ਹਾਂ ਅਸੀਂ, ਉਹ ਇੱਕ ਅਲੱਗ ਗ੍ਰਹਿ ਵੀ ਹੋ ਸਕਦਾ ਹੈ। ਇਜਿਪਟ ਵਾਲੇ ਜਿਹੜੇ ਅਨੂਨਾਕੀ ਵਾਲੇ ਆ, ਉਹ ਮੰਨਦੇ ਆ ਕਿ ਕੁਝ ਸਾਲ ਪਹਿਲਾਂ ਇੱਕ ਫਰਿਸ਼ਤੇ ਆਏ ਸੀ ਅਸਮਾਨ ਦੇ ਵਿੱਚੋਂ, ਜਿਵੇਂ ਜਿਨ੍ਹਾਂ ਨੂੰ ਉਹ ਆਪਣੇ ਦੇਵੀ ਦੇਵਤੇ ਮੰਨਦੇ ਆ ਇਜਿਪਟ ਵਾਲੇ, ਉਹਨਾਂ ਨੂੰ ਆਪਣਾ ਗੁਰੂ ਟੀਚਰ ਮੰਨਦੇ ਆ। ਉਹ ਕਹਿੰਦੇ ਆ ਵੀ ਉਹ ਜਿਹੜੇ ਫਰਿਸ਼ਤੇ ਆਏ ਸੀ ਉਹ ਏਲੀਅਨ ਸੀ, ਉਹ ਹੋਰ ਗ੍ਰਹਿ ਤੋਂ ਆਏ ਸੀ, ਉਹ ਹੀ ਇਸ ਦੁਨੀਆ ਨੂੰ ਕੰਟਰੋਲ ਕਰਦੇ ਆ। ਅਸੀਂ ਇੱਕ ਇਲੂਜ਼ਨ ਦੇ ਵਿੱਚ, ਇੱਕ ਡਿਮੈਂਸ਼ਨ ਦੇ ਵਿੱਚ ਆਪਣੀ ਜ਼ਿੰਦਗੀ ਜੀ ਰਹੇ ਹਾਂ। ਬੜਾ ਕੁਝ ਹੈ। ਜੋ ਬਰਮੰਡਾ ਸੋਈ ਪਿੰਡਾ, ਜੋ ਖੋਜੇ ਸੋ ਪਾਵੇ। ਬਹੁਤ ਕੁਝ ਖੋਜਣ ਵਾਲਾ ਪਿਆ। ਅਸੀਂ ਸਿਰਫ ਉਹਨਾਂ ਚੀਜ਼ਾਂ 'ਤੇ ਵਿਸ਼ਵਾਸ ਕਰਦੇ ਹਾਂ ਜੋ ਵਿਗਿਆਨ ਕਹਿੰਦਾ, ਜੋ ਸਾਨੂੰ ਨੰਗੀ ਅੱਖ ਨਾਲ ਵਿਖਦਾ। ਪਰ ਜਿਹੜੀਆਂ ਚੀਜ਼ਾਂ ਤੁਹਾਨੂੰ ਸੂਖਮ ਨਿਗਾਹ ਨਾਲ, ਤੁਹਾਡੀ ਤੀਸਰੀ ਅੱਖ ਨਾਲ ਦਿਖਣੀਆਂ ਨੇ, ਤੁਸੀਂ ਕਦੇ ਨਹੀਂ ਵੇਖਦੇ ਹੈਗੇ। ਉਹ ਵੇਖਣ ਵਾਸਤੇ ਤੁਹਾਨੂੰ ਅਧਿਆਤਮਿਕ ਨਾਲ ਜੁੜਨਾ ਪੈਣਾ, ਗੁਰਬਾਣੀ ਨਾਲ ਜੁੜਨਾ ਪੈਣਾ ਤੇ ਤੁਹਾਨੂੰ ਅਕਾਲ ਪੁਰਖ ਨਾਲ ਜੁੜਨਾ ਪੈਣਾ, ਸਿੱਧੀ ਸੁਪਰੀਮ ਪਾਵਰ ਨਾਲ। ਪਰ ਅਸੀਂ ਲੋਕ ਇੱਥੇ ਹੀ ਕਰਮ ਕਾਂਡਾਂ 'ਚ ਫਸੇ ਹੋਏ ਹਾਂ, ਸਿਧਾਂਤਾਂ 'ਚ ਫਸੇ ਹੋਏ ਹਾਂ। ਕੋਈ ਵੀ ਧਰਮ ਇੱਕ ਸਿਧਾਂਤ ਹੁੰਦਾ, ਇੱਕ ਰਸਤਾ ਹੁੰਦਾ ਰੱਬ ਤੱਕ ਪਹੁੰਚਣ ਦਾ। ਅਸੀਂ ਉਹ ਰਸਤੇ 'ਚ ਹੀ ਫਸੇ ਹੋਏ ਹਾਂ, ਪਰ ਜਿਹੜੀ ਮੰਜ਼ਿਲ ਆ ਬਹੁਤ ਦੂਰ ਹੈ। ਤੁਸੀਂ ਇੱਕ ਵਾਰੀ ਜਾਓ ਤਾਂ ਸਹੀ, ਉਹਨੂੰ ਪੁਕਾਰੋ ਤਾਂ ਸਹੀ। ਅਸੀਂ ਉਹਨੂੰ ਰੱਬ ਨੂੰ ਐਂ ਯਾਦ ਕਰਦੇ ਹਾਂ, ਬਹੁਤ ਦੂਰ ਹੈ, ਉਹਨੂੰ ਯਾਦ ਐਂ ਕਰੋ ਮੇਰੇ ਕੋਲ ਬੈਠਾ, ਤਾਂ ਤੁਹਾਨੂੰ ਆਪਣੀ ਮੌਜੂਦਗੀ ਦਿਖਾਊਗਾ।